ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਥੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਥੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਥੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ। ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਥੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।